ਨੇ ਉਹ ਰੱਖ ਰਿਹਾ ਵਾ ਤੇ ਆਪਣੇ ਆਪ ਨੂੰ ਜਿਹੜਾ ਬੈਸਟ ਕੈਂਡੀਡੇਟ ਦੱਸਣ ਦੀ ਜਿਹੜੀ ਕੋਸ਼ਿਸ਼ਾਂ ਕਰ ਰਿਹਾ। ਉਸ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ culture secretary ਤੋਂ ਜਿਹੜੇ ਅਰੁਣ ਧਵਨ ਜੀ ਸਾਡੇ ਨਾਲ ਮੌਜੂਦ ਨੇ। ਕੀ ਕੁਝ ਵਿਜ਼ਨ ਲੈ ਕੇ ਉਤਰੇ ਨੇ, ਪਹਿਲਾਂ ਵੀ ਦੋ ਵਾਰੀ ਐਗਜ਼ੀਕਿਊਟਿਵ ਮੈਂਬਰ ਵੀ ਰਹਿ ਚੁੱਕੇ ਨੇ, ਕੀ ਕੁਝ ਵਿਜ਼ਨ ਲੈ ਕੇ ਉਤਰੇ ਨੇ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ
ਹਾਂਜੀ, ਨਮਸਕਾਰ ਜੀ ਮਨੀਸ਼ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਆਪਣੇ ਚੈਨਲ ਤੇ ਅਹ, ਮੈਨੂੰ ਬੁਲਾਉਣ ਦਾ।
ਜੀ। ਜੀ।
ਤੇ ਮੈਂ doctor Arun Dhawan as a culture secretary contest ਕਰ ਰਿਹਾ।
ਜੀ। ਜੀ।
ਤੇ ਮੈਂ ਪਹਿਲਾਂ ਦੋ ਵਾਰੀ ਲਗਾਤਾਰ ਐਗਜ਼ੈਕਟਿਵ ਮੈਂਬਰ ਰਿਹਾ।
ਜੀ।
ਤੇ ਜਦੋਂ ਮੈਂ ਪਹਿਲੀ ਵਾਰ ਐਗਜ਼ੈਕਟਿਵ ਮੈਂਬਰ ਚੁਣਿਆ ਗਿਆ ਅਕਤੂਬਰ ਦੋ ਹਜ਼ਾਰ ਵੀਹ ਦੇ ਵਿੱਚ, ਉਦੋਂ ਕਰੋਨਾ ਚੱਲ ਰਿਹਾ ਸੀਗਾ। ਤੇ ਮੈਂ ਇੱਥੇ ਆ ਕੇ ਫੀਲ ਕੀਤਾ ਕਿ ਇਹ ਮੇਰਾ ਪਰਿਵਾਰ ਜਿਹੜਾ ਹੈਗਾ ਚਾਰ ਬੰਦਿਆਂ ਦਾ ਨਹੀਂ ਹੈਗਾ, ਦਸ ਬੰਦਿਆਂ ਦਾ ਨਹੀਂ, ਹੁਣ ਬੱਤੀ ਸੌ ਮੈਂਬਰਾਂ ਦਾ ਮੇਰਾ ਪਰਿਵਾਰ ਹੋ ਗਿਆ।
ਜੀ।
ਤੇ ਮੈਂ ਲਗਾਤਾਰ ਚਾਰ ਸਾਲ ਐਗਜ਼ੈਕਟਿਵ ਮੈਂਬਰ ਰਹਿ ਕੇ ਕੁਛ ਮੈਨੂੰ ਜੋ ਮੈਂ ਆਬਜ਼ਰਵ ਕੀਤਾ ਕਿ cultural secretary ਜਿਹੜਾ ਕੁਛ ਕਮੀਆਂ ਹੈਗੀਆਂ ਜਿਹੜੀਆਂ ਮੈਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗਾ।
ਜੀ। ਜੀ।
ਸਭ ਤੋਂ ਪਹਿਲਾਂ ਮੈਂ ਇਹ ਚਾਹੁੰਦਾ ਕਿ ਸਾਡੇ ਇੱਥੇ ਚਾਰ ਗਰੁੱਪ ਬਣਾਏ ਜਾਣ, ਫੈਮਿਲੀ ਗਰੁੱਪ, ਇੱਕ ਛੋਟੇ ਬੱਚੇ ਦਸ ਸਾਲ ਤੋਂ ਛੋਟੇ, ਇੱਕ ਦਸ ਤੋਂ ਵੀਹ ਸਾਲ ਜਿਹਨੂੰ ਅਸੀਂ ਟੀਨੇਜਰ ਕਹਿ ਦਿੰਦੇ ਹਾਂ, ਤੇਰਾਂ ਤੋਂ ਉੱਨੀ, ਠੀਕ ਹੈ ਜੀ।
ਜੀ। ਜੀ। ਜੀ।
ਇੱਕ ਉਸ ਤੋਂ ਬਾਅਦ ਅਡਲਟਸ ਜਿਹਦੇ 'ਚ ਨਿਊਲੀ ਵੈਡਡ ਕਪਲ ਹੋ ਗਏ, ਤੇ ਇੱਕ ਹੋ ਗਏ ਸੱਠ ਸਾਲ ਤੋਂ ਉੱਪਰ ਸੀਨੀਅਰ ਸਿਟੀਜ਼ਨ, ਸੱਠ ਜਾਂ ਪੈਂਹਠ ਸਾਲ ਤੋਂ ਬਾਅਦ।
ਸੀਨੀਅਰ। ਜੀ।
ਚਾਰ ਹਿੱਸਿਆਂ ਦੇ ਵਿੱਚ ਮੈਂ ਇਹਨੂੰ ਵੰਡ ਕੇ ਚਾਰਾਂ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ, ਚਾਰਾਂ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਕਲਚਰਲ ਪ੍ਰੋਗਰਾਮ ਲੈ ਕੇ ਆਵਾਂਗਾ।
ਜੀ। ਜੀ।
ਮੇਰਾ ਵਿਜ਼ਨ ਇਹ ਹੈ ਕਿ ਬਜਾਏ ਵੱਡੇ ਫੰਕਸ਼ਨ ਕਰਨ ਦੇ, ਅਸੀਂ ਕੋਈ ਕਲਾਕਾਰ ਬੁਲਾਉਂਦੇ ਹਾਂ, ਪੱਚੀ ਲੱਖ ਤੀਹ ਲੱਖ ਲੱਗ ਜਾਂਦਾ।
ਜੀ।
ਉਹਦੇ 'ਚ ਹੁੰਦਾ ਕੀ ਹੈ ਕਿ ਅਸੀਂ ਆਊਟਸਾਈਡਰਸ ਨੂੰ ਨਹੀਂ ਰੋਕ ਪਾਉਂਦੇ।
ਜੀ।
ਅੱਛਾ, ਜਗ੍ਹਾ ਸਾਡੇ ਕੋਲ ਆਲਰੇਡੀ ਲਿਮਟਿਡ ਹੈ, ਬੱਤੀ ਸੌ ਮੈਂਬਰ ਹੈ ਸਾਡਾ।
ਜੀ।
ਉਹਦੇ 'ਚ ਕੀ ਹੈ ਕਿ ਜਦੋਂ ਮੈਂਬਰ ਆਉਂਦਾ, ਉਹ ਦੇਖਦਾ ਆਊਟਸਾਈਡਰ ਪਹਿਲਾਂ ਹੀ ਅੱਗੇ ਬੈਠੇ ਹੋਏ ਹੈ, ਉਹਨੂੰ ਪਿੱਛੇ ਜਾਣਾ ਪੈਂਦਾ, ਕੋਈ ਸਟਾਲ ਤੋਂ ਉਹਨੂੰ ਚੀਜ਼ ਨਹੀਂ ਮਿਲ ਰਹੀ।
ਜੀ।
ਤੇ ਉਹ ਫਿਰ ਉਸ ਤੋਂ ਬਾਅਦ ਉਹ ਆਪਣਾ ਗੁੱਸਾ ਇਹ ਕੱਢਦੇ ਆ ਵੀ ਭਾਈ ਇੰਨਾ ਪੈਸਾ ਖਰਚ ਹੋ ਗਿਆ।
ਜੀ।
ਉਹ ਵੀ ਸੱਚੇ ਨੇ, ਉਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਮਿਲੀ।
ਜੀ।
ਸੋ ਮੇਰੀ ਪਹਿਲੀ ਕੋਸ਼ਿਸ਼ ਹੋਏਗੀ ਕਿ ਆਊਟਸਾਈਡਰਸ ਨੂੰ ਅਸੀਂ ਜਿਸ ਤਰ੍ਹਾਂ ਵੀ ਸਾਰੀ ਕਮੇਟੀ ਬੈਠ ਕੇ ਕੋਈ ਰੂਲ ਬਣਾ ਕੇ ਆਊਟਸਾਈਡਰਸ ਨੂੰ ਦੀ ਐਂਟਰੀ ਬੈਨ ਕਰਾਂਗੇ ਔਰ ਫੰਕਸ਼ਨ ਘੱਟ ਕਰਾਂਗੇ। ਨੈਚੁਰਲੀ ਜਦੋਂ ਘੱਟ ਕਰਾਂਗੇ ਤੇ ਫਿਰ ਉਹ ਲੋਭ ਹਾਂ ਵਧੀਆ ਆਪਣੇ ਆਪ ਹੋ ਜਾਣਗੇ।
ਵਧੀਆ ਤਾਂ ਆਪਣੇ ਜੀ।
ਠੀਕ ਹੈ ਜੀ। ਔਰ ਮੇਰੀ ਜਿਹੜੀ ਫਸਟ ਪ੍ਰਾਇਓਰਿਟੀ ਇਹ ਰਹੇਗੀ ਕਿ ਉਹ ਜਿਹੜੇ ਮੈਂ ਚਾਰ ਗਰੁੱਪ ਕਹਿ ਰਿਹਾ, ਉਹਦੇ ਵਿੱਚ ਜਿਵੇਂ ਹੁਣ ਅੱਗੋਂ ਸਮਰ ਕੈਂਪਸ ਸ਼ੁਰੂ ਹੋ ਜਾਣੇ ਨੇ।
ਜੀ। ਜੀ।
ਸਮਰ ਕੈਂਪਸ ਦੇ ਵਿੱਚ ਮੈਂ ਚਾਹੁੰਦਾ ਕਿ ਸਾਡੇ ਸਤਲੁਜ ਕਲੱਬ ਦੇ ਬੱਚੇ ਵੀ ਇੰਡੀਅਨ ਆਈਡਲ 'ਚ ਆਉਣ।
ਜੀ।
ਠੀਕ ਹੈ, ਉਹਨਾਂ ਵਾਸਤੇ ਅਲੱਗ-ਅਲੱਗ ਪ੍ਰੋਗਰਾਮ ਲੈ ਕੇ ਆਵਾਂਗਾ, ਅੰਤਾਕਸ਼ਰੀ ਵਗੈਰਾ ਕਰਾਵਾਂਗੇ, ਜਿਹਦੇ ਵਿੱਚ ਥੋੜ੍ਹਾ ਸਿੰਗਿੰਗ ਦਾ ਬੱਚਿਆਂ ਦਾ ਜਿਹੜਾ ਅੱਜ ਦੀ ਡੇਟ 'ਚ ਜਿੱਦਾਂ ਅਸੀਂ ਸੋਚਦੇ ਹਾਂ ਵੀ ਅਸੀਂ ਡਾਕਟਰ ਹਾਂ, ਸਾਡੇ ਬੱਚੇ ਅੱਗੇ ਡਾਕਟਰ ਬਣ ਗਏ, ਠੀਕ ਹੈ।
ਜੀ।
ਲੇਕਿਨ ਹੋਰ ਬੜਾ ਮਿਊਜ਼ਿਕ ਇੰਡਸਟਰੀ ਇੱਕ ਬਹੁਤ ਵੱਡੀ ਇੰਡਸਟਰੀ ਹੈ, ਜਿਹਦੇ ਵਿੱਚ ਵੀ ਮੈਂ ਚਾਹੁੰਦਾ ਵੀ ਸਾਡੇ ਸਤਲੁਜ ਕਲੱਬ ਦੇ ਬੱਚੇ, ਅਸੀਂ ਵੀ ਮਾਣ ਨਾਲ ਕਹੀਏ ਵੀ ਆਹ ਜਿਹੜਾ ਬੱਚਾ ਗਾ ਰਿਹਾ ਜਾਂ ਇਹ ਸਿੰਗਰ ਹੈ ਜਾਂ ਇਹ ਜਿਹੜਾ ਦੂਸਰਾ ਉਹ ਹੈਗਾ
ਜੀ
ਸਿੰਗਰ ਦੇ ਨਾਲ ਨਾਲ ਜਿਹੜੇ ਆਪਣਾ ਗਿਟਾਰਿਸਟ ਨੇ, ਹੋਰ ਹੈ, ਸਾਡੇ ਸਤਲੁਜ ਕਲੱਬ ਦੇ ਫੈਮਿਲੀ ਦੇ ਬੱਚੇ ਨੇ, ਸਾਡੇ ਆਪਣੇ ਪਰਿਵਾਰ ਦੇ ਬੱਚੇ ਹੈ।
ਸਰ ਸਰ, ਬਹੁਤ ਵਧੀਆ ਤੁਸੀਂ ਕਹਿ ਰਹੇ ਹੋ, ਜਿਵੇਂ ਚਾਰ ਵੇਰੀਐਂਟ ਰੱਖਾਂਗੇ ਕਿ ਇੱਕ ਵਾਰੀ ਇਹ ਹੋ ਜਾਏ, ਇੱਕ ਵਾਰੀ ਉਹ ਹੋ ਜਾਏ। ਤੁਸੀਂ ਕਹਿ ਰਹੇ ਹੋ ਕਿ ਜਿਹੜੇ ਵੱਡੇ ਪ੍ਰੋਗਰਾਮ, ਹਾਲਾਂਕਿ ਦੇਖਿਆ ਜਾਂਦਾ ਕਿ ਜਿਹੜਾ ਯੂਥ ਕਿਤੇ ਨਾ ਕਿਤੇ ਘੱਟ ਨਜ਼ਰ ਆਉਂਦਾ ਸਤਲੁਜ ਕਲੱਬ ਦੇ ਹਰੇਕ ਪ੍ਰੋਗਰਾਮ ਦੇ ਵਿੱਚ, ਤੇ ਯੂਥ ਜੇ ਆਉਂਦਾ ਤੇ ਉਹ ਵੀ ਸਿੰਗਰ ਨੂੰ ਦੇਖਣ ਹੀ ਆਉਂਦਾ ਜੇ ਆਵੇ ਤਾਂ ਆਵੇ, ਤੇ ਤੁਸੀਂ ਕਹਿ ਰਹੇ ਹੋ ਸਿੰਗਰ ਹੀ ਨਹੀਂ ਆਉਣਗੇ, ਫਿਰ ਯੂਥ ਕਿੱਥੋਂ ਆਏਗਾ?
ਜੀ ਜੀ ਹਾਂ ਜੀ। ਨਹੀਂ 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 ਮੈਂ ਇਹ ਨਹੀਂ ਕਹਿ ਰਿਹਾ।
ਜੀ
ਅਸੀਂ ਪ੍ਰੋਗਰਾਮ ਜਿੱਦਾਂ ਹੁਣ ਛੇ ਪ੍ਰੋਗਰਾਮਾਂ ਦੀ ਜਗ੍ਹਾ ਦੋ ਪ੍ਰੋਗਰਾਮ ਕਰਾਂਗੇ ਜਾਂ ਤਿੰਨ ਪ੍ਰੋਗਰਾਮ ਕਰਾਂਗੇ, ਠੀਕ ਹੈ।
ਜੀ
ਉਹ ਜਿਹੜੇ ਤਿੰਨ ਪ੍ਰੋਗਰਾਮ ਹੋਣਗੇ, ਉਹਨਾਂ ਦੇ ਵਿੱਚ ਵੱਡੇ ਸਿੰਗਰ ਲੈ ਕੇ ਆਵਾਂਗੇ।
ਜੀ
ਜੇ ਨੈਚੁਰਲੀ ਹੈ ਕਿ ਆਪਾਂ ਪੱਚੀ ਪੱਚੀ ਲੱਖ ਦੇ ਛੇ ਫੰਕਸ਼ਨ ਕਰ ਰਹੇ ਹਾਂ ਤੇ ਉਹ ਜੇ ਤਿੰਨ ਕਰਾਂਗੇ ਤੇ ਖਰਚਾ ਫਿਰ ਵੀ ਅੱਧਾ ਖਰਚਾ ਹੋ ਗਿਆ, ਤੇ ਉਹਦੇ ਵਿੱਚ ਖਰਚੇ 'ਚ ਵੀ ਕਟੌਤੀ ਕਰਾਂਗੇ ਔਰ ਸਭ ਤੋਂ ਜ਼ਿਆਦਾ ਮੈਂਬਰਸ ਨੇ ਹੀ ਸਾਨੂੰ ਚੁਣਨਾ, ਮੈਂਬਰਾਂ ਦਾ ਹੀ ਸਹੂਲਤ ਦਾ ਉਹਦੇ 'ਚ ਖਿਆਲ ਰੱਖਾਂਗੇ, ਠੀਕ ਹੈ ਜੀ।
ਜੀ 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 ਜੀ
ਤੇ ਨੰਬਰ ਦੋ ਜਿਹੜਾ ਮੈਂ ਕਹਿ ਰਿਹਾ ਕਿ ਇੱਕ ਸੀਨੀਅਰ ਸਿਟੀਜ਼ਨਸ ਵਾਸਤੇ ਅੰਤਾਕਸ਼ਰੀ ਦੇ ਪ੍ਰੋਗਰਾਮ, ਠੀਕ ਹੈ, ਅਸੀਂ ਰੱਖਾਂਗੇ, ਤਾਂ ਕਿ ਜਿਹੜੇ ਅੱਜ ਦੀ ਡੇਟ 'ਚ ਸਭ ਤੋਂ ਵੱਡੀ ਸਮੱਸਿਆ ਹੈ ਕਿ ਜਿਹੜੇ ਬਜ਼ੁਰਗ ਨੇ ਆਫਟਰ ਸਿਕਸਟੀ ਜਾਂ ਸੈਵਨਟੀ, ਉਹ ਆਪਣੇ ਆਪ ਨੂੰ ਬੜਾ ਅਸਹਾਇ ਮਹਿਸੂਸ ਕਰਦੇ ਨੇ ਵੀ ਯਾਰ ਅਸੀਂ ਕਿੱਥੇ ਜਾਈਏ, ਤੇ ਉਹਨਾਂ ਲਈ ਐਂਟਰਟੇਨਮੈਂਟ ਦਾ ਮੈਂ ਖਾਸ ਧਿਆਨ ਰੱਖਾਂਗਾ।
ਜੀ ਜੀ ਜੀ। ਸਰ, ਗੱਲ ਕਰੀਏ ਤਾਂ ਬਹੁਤ ਵਧੀਆ ਵਿਜ਼ਨ ਵੀ ਦਿੱਤਾ, ਤੇ ਕਹਿੰਦੇ ਪੇਸ਼ੇ ਤੋਂ ਤੁਸੀਂ ਡਾਕਟਰ ਹੈਗੇ ਹੋ, ਤੇ ਕਲੱਬ ਨੂੰ ਕਿਸ ਤਰ੍ਹਾਂ ਟਾਈਮ ਦਿੰਦੇ ਹੋ? ਕਿਉਂਕਿ culture secretary ਦਾ ਕੰਮ ਇੱਕ ਇਹੋ ਜਿਹਾ ਹੁੰਦਾ ਕਿ ਜਿਹੜੇ ਫੰਕਸ਼ਨ ਉਹਨਾਂ ਨੇ ਕਰਨੇ ਆ ਤੇ ਉਹਦੇ ਵਿੱਚ ਪੂਰੀ ਭੂਮਿਕਾ ਵੀ ਨਿਭਾਉਣੀ ਪੈਂਦੀ ਹੈ, ਤੇ ਉਹਦੇ ਕਰਕੇ ਹੀ ਜਿਹੜਾ ਕਲੱਬ ਥੋੜ੍ਹਾ ਗਰੋ ਕਰਦਾ, ਕਿਉਂਕਿ ਮਾਊਥ ਵਰਡ ਹੁੰਦਾ।
ਹਾਂਜੀ, ਇਸ ਤਰ੍ਹਾਂ ਹੈਗਾ ਜੀ, ਮੇਰੀ ਫੈਮਿਲੀ ਦੇ ਵਿੱਚ ਮੇਰੀ ਵਾਈਫ ਵੀ ਡਾਕਟਰ ਹੈ, ਮੇਰਾ ਬੇ ਮੇਰਾ ਬੇਟਾ ਸਰਜਨ ਹੈ, ਮੇਰੀ ਡਾਟਰ ਇਨ ਲਾ ਰੇਡੀਓਲੋਜਿਸਟ ਹੈ, ਤੇ ਮੈਂ ਮਾਰਨਿੰਗ ਦੇ ਵਿੱਚ ਫਸਟ ਹਾਫ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਹਸਪੀਟਲ ਪੇਸ਼ੈਂਟ ਦੇਖਦਾ ਔਰ ਇਵਨਿੰਗ ਮੇਰੇ ਕੋਲ ਫ੍ਰੀ ਹੁੰਦੀ ਹੈ।
ਜੀ ਜੀ ਜੀ
ਇਵਨਿੰਗ ਦੇ ਵਿੱਚ ਮੈਂ ਇੱਥੇ ਕਲੱਬ ਦੇ ਵਿੱਚ ਡੇਲੀ ਰੈਗੂਲਰ ਆ ਰਿਹਾ ਔਰ ਮੇਰੀ ਕੋਸ਼ਿਸ਼ ਹੋਏਗੀ ਵੀ ਬਤੌਰ culture secretary evening ਜਿਹੜੇ ਚਾਰ ਪੰਜ ਘੰਟੇ ਹੈ ਆਪਣੀ ਸਾਰੀ ਟੀਮ ਦੇ ਨਾਲ ਮਿਲ ਕੇ ਲਗਾਵਾਂ, ਜਿਸ ਕਰਕੇ ਇਹ ਕਲੱਬ ਦਾ ਨਾਮ ਜਿਹੜੇ ਇਹਨੂੰ ਅਸੀਂ ਕਹਿੰਦੇ ਹਾਂ ਐਲੀਟ ਕਲਾਸ ਹੈ, ਉਹ ਐਲੀਟ ਕਲਾਸ ਬਣੀ ਰਵੇ।
ਜੀ ਜੀ
ਔਰ ਸਭ ਤੋਂ ਜ਼ਿਆਦਾ ਮੈਂ ਇਸ ਚੀਜ਼ ਦਾ ਧਿਆਨ ਰੱਖਾਂਗਾ ਕਿ ਮੈਂ ਜਿੱਦਾਂ ਹੁਣ ਜਨਰਲ ਸਰਵੇ ਕੀਤਾ, ਸਾਡੇ ਕੋਲ ਹਰ ਤਰ੍ਹਾਂ ਦਾ ਪੇਸ਼ੈਂਟ ਆਉਂਦਾ, ਅਮੀਰ ਵੀ ਹੈ, ਗਰੀਬ।
ਜੀ
ਅਸੀਂ ਜਿਹੜੇ ਪੁਰਾਣੇ ਮੈਂਬਰ ਨੇ ਉਹਨਾਂ ਨੂੰ ਮੈਂ ਪੁੱਛਿਆ ਕਿ ਸਰ ਤੁਸੀਂ ਕਲੱਬ ਆਇਆ ਕਰੋ, ਮੈਂ ਉੱਥੇ ਐਗਜ਼ੈਕਟਿਵ ਮੈਂਬਰ ਹਾਂ, ਉਹ ਕਹਿੰਦੇ ਕਲੱਬ ਕੀ ਕਰਨ ਆਈਏ ਯਾਰ, ਇਹ ਫੰਕਸ਼ਨਸ ਤੁਸੀਂ ਕਰਾਉਂਦੇ ਹੋ, ਫਿਰ ਉਹੀ ਗੱਲ ਆ ਜਾਂਦੀ ਹੈ, ਫੰਕਸ਼ਨ ਤੁਸੀਂ ਕਰਾਉਂਦੇ ਹੋ, ਉੱਥੇ ਇੰਨੀ ਜ਼ਿਆਦਾ ਭੀੜ ਹੁੰਦੀ ਹੈ, ਠੀਕ ਹੈ, ਉਹਦੇ ਕਰਕੇ ਮੈਂਬਰਸ ਜਿਹੜੇ ਹੈ ਅਵੋਇਡ ਕਰਨ ਲੱਗ ਗਏ ਹੈ।
ਜੀ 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 ਜੀ
ਅੱਛਾ, ਜਦੋਂ ਬੰਦਾ ਨੂੰ ਕੋਈ ਫੈਸਿਲਿਟੀ ਨਹੀਂ ਮਿਲਦੀ ਫਿਰ ਉਹਨੂੰ ਗੁੱਸਾ ਵੀ ਲੱਗਦਾ।
ਜੀ
ਮੈਂ ਇਸ ਚੀਜ਼ ਦਾ ਖਾਸ ਧਿਆਨ ਰੱਖਾਂਗਾ ਕਿ ਮੈਂਬ ਸਾਡੀ ਫਸਟ ਪ੍ਰਾਇਓਰਿਟੀ ਮੈਂਬਰਸ ਹੈ, ਹਾਂਜੀ, ਮੈਂਬਰ ਦੁਖੀ ਨਹੀਂ ਹੋਣਗੇ, ਮੈਂਬਰਸ ਦੀਆਂ ਸਹੂਲਤਾਂ ਦਾ ਖਾਸ ਖਿਆਲ ਰੱਖਾਂਗੇ ਔਰ ਜਿਹੜਾ ਵੀ ਆਈ ਪੀ culture ਹੈ ਉਹ ਉਹਨੂੰ ਘਟਾਵਾਂਗੇ ਔਰ ਜਿਹੜੇ ਮੈਂਬਰ ਹੁਣ ਪਿੱਛੇ ਬੈਠਦੇ ਆ ਜਾ ਕੇ ਜਾਂ ਉੱਥੇ ਲਾਈਨ 'ਚ ਲੱਗ ਕੇ, ਮੇਰੀ ਕੋਸ਼ਿਸ਼ ਹੋਏਗੀ ਉਹਨਾਂ ਨੂੰ ਅੱਗੇ ਬਿਠਾਇਆ ਜਾਏ।
ਮੈਂਬਰ ਦੁਖੀ ਨਹੀਂ ਹੋਣ। ਜੀ ਸਰ, ਲਾਸਟ ਦੇ ਵਿੱਚ ਕਿਸ ਤਰ੍ਹਾਂ ਦਾ ਪਿਆਰ ਮਿਲਦਾ ਪਿਆ ਮੈਂਬਰਸ ਦੇ ਵੱਲੋਂ ਤੇ ਪਰਸੋਂ ਲਈ ਕੀ ਅਪੀਲ ਕਰਦੇ ਹੋ, ਕਿਉਂਕਿ ਵੋਟ ਕਾਸਟ ਲਈ ਇੱਕ ਦਿਨ ਰਹਿ ਗਿਆ? ਬਿਲਕੁਲ
ਜੀ। ਦੇਖੋ, ਇਸ ਤਰ੍ਹਾਂ ਹੈਗਾ ਕਿ ਇੱਕ ਦਿਨ ਬਾਅਦ ਇਲੈਕਸ਼ਨਸ ਨੇ, ਮੈਂ ਸਾਰੇ ਹੀ ਮੈਂਬਰਾਂ ਨੂੰ ਇਹ ਅਪੀਲ ਕਰਦਾ ਕਿ ਮੈਨੂੰ ਬਤੌਰ culture secretary ਚੁਣਿਆ ਜਾਵੇ, ਜਿਹਦੇ ਕਰਕੇ ਮੈਂ ਕਲੱਬ ਦੇ ਵਿੱਚ ਇੱਕ ਅੱਛਾ culture secretary ਸਾਹਿਬ ਨੂੰ ਮਿਲ ਕੇ ਸਾਰੀ ਟੀਮ ਦੇ ਨਾਲ ਚੱਲ ਕੇ ਇੱਕ ਅੱਛਾ ਮਾਹੌਲ, ਇੱਕ ਅੱਛਾ ਕਲਚਰ ਕਲੱਬ ਦੇ ਵਿੱਚ ਪੈਦਾ ਕਰਾਂ।
ਜੀ।
ਇੱਕ ਮੈਂ ਹੋਰ ਕਹਿਣਾ ਚਾਹੁੰਦਾ ਕਿ ਸਾਡੇ ਜਿਹੜੇ ਸਪੋਰਟਸ secretary ਨੇ ਉਹ ਅਨਅਪੋਜ਼ਡ ਚੁਣੇ ਗਏ ਨੇ।
ਜੀ ਜੀ, ਉਹਨਾਂ ਦੇ ਨਿਰਵ ਜੀ।
ਹਾਂਜੀ, ਇਹ ਜਿਹੜਾ ਸਾਡਾ ਕਲਚਰ ਦਾ ਪ੍ਰੋਗਰਾਮ ਹੈ, culture secretary ਦਾ ਰੋਲ ਅਤੇ ਸਪੋਰਟਸ secretary ਦਾ ਰੋਲ ਇਹ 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 ਇੱਕ ਐਸਾ ਹੈਗਾ ਜਿੱਦਾਂ ਸੰਗਮ ਹੈ ਨਾ ਗੰਗਾ ਯਮੁਨਾ ਦਾ, culture secretary, cultural ਅਤੇ ਸਪੋਰਟਸ secretary, ਇਹ ਆਪਸ 'ਚ ਕਾਫੀ ਇਹਨਾਂ ਦਾ ਮੇਲ ਜੋਲ ਹੈ, ਕਿਉਂਕਿ ਜਿਹੜੇ ਬੱਚੇ ਨੇ ਉਹ ਸਪੋਰਟਸ ਦੇ ਵਿੱਚ ਜਾਣਗੇ, ਕਲਚਰ ਦੇ ਵਿੱਚ ਕਾਫੀ, ਅਤੇ ਅਸੀਂ ਉਹਨਾਂ ਦੀ ਨੌ ਮਾਸ ਦਾ ਰਿਸ਼ਤਾ ਕਹਿ ਸਕਦੇ ਹਾਂ ਕਲਚਰ ਦਾ ਅਤੇ ਇਹਦਾ ਸਪੋਰਟਸ ਦਾ, ਠੀਕ ਹੈ।
ਪੋਸਟ ਮਿਲ ਕੇ ਦੋਵੇਂ ਇੱਕ ਬਾਂਹ, ਦੋਨੇ ਬਾਹਾਂ ਵਾਂਗੂ ਕੰਮ ਕਰ। ਜੀ, ਪੋਸਟ ਜੀ ਜੀ ਨੌ ਮਾਸ ਦਾ ਰਿਸ਼ਤਾ ਕਹਿ ਸਕਦੇ ਹਾਂ। ਜੀ ਸਪੋਰਟ ਜੀ।
ਅਤੇ ਮੇਰੀ ਕੋਸ਼ਿਸ਼ ਹੋਏਗੀ ਕਿ ਸਪੋਰਟਸ secretary ਦੇ ਨਾਲ
ਤਾਲਮੇਲ ਕਰਕੇ ਵਧੀਆ ਤੋਂ ਵਧੀਆ ਅਪਗ੍ਰੇਡ ਕਰੀਏ।
ਤਾਲਮੇਲ ਕਰਕੇ ਵਧੀਆ ਤੋਂ ਵਧੀਆ ਫੰਕਸ਼ਨ ਕੀ ਕਰਾਂਗੇ ਔਰ ਅੱਛਾ ਇੱਕ ਕਲਚਰ ਡਿਵੈਲਪ ਕਰਾਂਗੇ।
Thank you sir, thank you. So ਇਹ ਸੀਗੇ ਸਾਡੇ ਨਾਲ ਧਵਨ ਜੀ, ਜਿਨ੍ਹਾਂ ਦੇ ਵੱਲੋਂ ਬਹੁਤ ਖੂਬੀ ਜਿਹੜੀਆਂ ਚੀਜ਼ਾਂ ਦੱਸੀਆਂ ਗਈਆਂ। ਹਾਲਾਂਕਿ ਇਹ ਕੁਝ ਜਿਹੜੀਆਂ ਦਿੱਕਤਾਂ ਕਿਤੇ ਨਾ ਕਿਤੇ ਸਾਨੂੰ ਵੀ ਲੋਕਾਂ ਦੇ ਵੱਲੋਂ, ਹਾਲਾਂਕਿ ਕੈਮਰੇ ਦੇ ਅੱਗੇ ਤਾਂ ਨਹੀਂ ਦੱਸੀ ਜਾਂਦੀਆਂ, ਲੇਕਿਨ ਪਿੱਠ ਪਿੱਛੇ ਬਹੁਤ ਲੋਕ ਇੱਦਾਂ ਦੀਆਂ ਗੱਲਾਂ ਹੀ ਕਰਦੇ ਸੀ, ਅਤੇ ਉਹ ਉਹੀ ਵਿਜ਼ਨ ਲੈ ਕੇ ਜਿਹੜੇ ਆਪਣੇ ਕੰਟੈਸਟ ਕਰਨ ਲਈ ਉਤਰੇ ਨੇ ਧਵਨ ਜੀ। ਅਤੇ ਫਿਲਹਾਲ ਦੇਖਣਾ ਹੋਏਗਾ ਪਰਸੋਂ ਨੂੰ ਕਿ ਕੀ ਕੁਝ ਜਿਹੜਾ ਨਤੀਜੇ ਨਿਕਲਦੇ ਆ, ਕੀ ਕੁਝ ਮੈਂਬਰ ਇਹਨਾਂ ਦੀ ਵੱਲ ਅਟਰੈਕਟ ਹੁੰਦੇ ਨੇ ਅਤੇ ਇਹਨਾਂ ਨੂੰ ਕੀ ਪੋਸਟ ਦੇ ਉੱਤੇ ਰੱਖਦੇ ਨੇ। ਸੋ ਇਸੇ ਤਰ੍ਹਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਰਵਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।